ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭਾਈ ਸਾਡਾ ਮਹੇਸ਼ ਨਗਰ ਗੋਬਿੰਦ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਸਰਬਲੋਹ ਬਾਟੇ ਦਾ ਪ੍ਰਚਾਰ ਚੱਲ ਰਿਹਾ ਹੈ। ਇੱਕੀ ਤਰੀਕ ਤੋਂ ਤਿੰਨ ਤਰੀਕ ਨੂੰ ਇਹ ਸਮਾਪਤੀ ਹੈ। ਸਾਡੇ ਕੋਲ ਸੰਗਤ ਆਉਂਦੀ ਹੈ, ਜਲ ਛਕਦੀ ਹੈ। ਜਲ ਛਕਣ ਨਾਲ ਸਰਬੱਤ ਸੰਗਤ ਦਾ ਭਲਾ ਹੁੰਦਾ। ਸਰਬਲੋਹ ਦੇ ਬਾਟੇ 'ਚ, ਜਲ 'ਚ ਵਿੱਚ ਕੁਛ ਨਹੀਂ ਹੁੰਦਾ, ਸਿਰਫ ਸਰਬਲੋਹ ਆਇਰਨ ਦਾ ਪਾਣੀ ਪੀਣ ਨਾਲ, ਲੋਹੇ ਦਾ ਪਾਣੀ ਪੀਣ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਵਰਤਣ ਨਾਲ ਬੰਦਾ ਠੀਕ ਹੁੰਦਾ। ਆਪਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਤੋਂ ਨਾਲ, ਕਿੰਨੇ ਦਿਨ ਤੋਂ ਆਉਂਦੇ ਇਹ, ਵੀ ਕਿੰਨਾ ਕੁ ਜਲ ਛਕਿਆ, ਕਿੰਨੇ ਵਾਰ ਛਕਿਆ, ਕੀ ਕੀ ਪ੍ਰੋਬਲਮ ਸੀਗੀ ਤੇ ਕਿਹਦੀ ਕਿਹੜੀ ਕਿਹੜੀ ਪ੍ਰੋਬਲਮ ਫਰਕ ਪਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਪ੍ਰੋਬਲਮ ਸੀਗੀ ਜੀ ਆਪਾਂ ਨੂੰ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਨੂੰ ਦਿੱਕਤ ਜੀ ਕਮਰ ਦਾ ਦਰਦ ਹੈਗਾ ਸੀ ਜੀ ਪਿੱਛੇ, ਤੇ ਹਫਤਾ ਕੁ ਹੋ ਗਿਆ ਮੈਨੂੰ ਇੱਥੇ ਆਉਂਦੇ ਹੋਏ, ਤੇ
ਠੀਕ ਹੈ ਜੀ। ਕਿੰਨਾ ਦਰਦ, ਕਿੰਨੇ ਟਾਈਮ ਤੋਂ ਦਰਦ ਸੀਗਾ?
ਕਾਫੀ ਟਾਈਮ ਤੋਂ ਸੀ, ਡੇਢ ਦੋ ਸਾਲ ਤੋਂ ਦੇ ਕਰੀਬ ਹੈਗਾ ਸੀ ਜੀ।
ਸਾਲ, ਦੋ ਸਾਲ? ਠੀਕ ਹੈ।
ਤੇ ਹੁਣ ਨਾ ਦੇ ਬਰਾਬਰ ਹੈਗਾ ਜੀ, ਅੱਸੀ ਨੱਬੇ ਪਰਸੈਂਟ ਆਰਾਮ ਆ ਗਿਆ ਜੀ।
ਅੱਛਾ, ਘਰੇ ਕੀ ਕੀ ਪ੍ਰੋਬਲਮ ਆਉਂਦੀ ਸੀਗੀ ਦਰਦ ਨਾਲ ਉੱਠਣ ਬੈਠਣ ਵੇਲੇ?
ਹਾਂਜੀ, ਬੈੱਡ ਤੋਂ ਉੱਠਦੇ ਬੈਠਦੇ, ਐਕਸਰਸਾਈਜ਼ ਕਰਦੇ ਬੈੱਡ ਤੋਂ, ਹਾਂਜੀ, ਪਤਾ ਇੱਕਦਮ ਨਹੀਂ ਉੱਠਿਆ ਜਾਂਦਾ ਸੀ ਜੀ।
ਹਾਂ, ਪਤਾ ਲੱਗਦਾ ਤਾਂ ਦਰਦ ਬਹੁਤਾ। ਅੱਛਾ, ਹੁਣ?
ਹੁਣ ਤਾਂ ਬਿਲਕੁਲ ਠੀਕ ਹੈ ਜੀ, ਫਸਟ ਇੱਕਦਮ ਉੱਠ ਜਾਂਦਾ ਫਸਟ ਕਲਾਸ।
ਇੱਕਦਮ ਨੀਚੇ ਬੈਠਣ ਵੇਲੇ?
ਹਾਂਜੀ, ਉਸ ਟਾਈਮ ਵੀ ਪ੍ਰੋਬਲਮ ਆਉਂਦੀ ਸੀ ਜੀ, ਬੈਠਣਾ ਹੀ ਮੁਸ਼ਕਲ ਹੋ ਜਾਂਦਾ ਸੀ, ਜਿਸ ਤਰ੍ਹਾਂ ਗੁਰਦੁਆਰੇ ਸਾਹਿਬ ਆ ਕੇ ਬੈਠੇ, ਬੜੀ ਮੁਸ਼ਕਿਲ ਨਾਲ ਉੱਠਿਆ ਜਾਂਦਾ ਸੀ।
ਹੁਣ ਜਲ ਬੈਠ ਕੇ ਨੀਚੇ ਵੀ ਕੇ ਜਾਂਦੇ? ਹੁਣ ਚੜ੍ਹਦੀ ਕਲਾ।
ਹੁਣ ਉੱਠ ਜਾਂਦਾ ਜੀ, ਹਾਂ ਠੀਕ ਹੈ, ਹੁਣ ਬਹੁਤ ਫਰਕ।
ਹੋਰ ਇੱਕ ਪ੍ਰੋਬਲਮ ਤੁਹਾਡੇ ਸੀ ਗ- ਗਰਦਨ ਦੀ ਸੀਗੀ, ਇੱਕ ਗੱਠ ਸੀਗੀ ਇਹ, ਗੱਠ ਇਹ, ਠੀਕ ਹੈ, ਇਹ ਬਹੁਤ ਪਹਿਲਾਂ ਵੱਡੀ ਸੀਗੀ,
ਹਾਂਜੀ, ਇੱਥੇ ਕਰਕੇ ਇਹ ਕੰਨ ਦੇ ਪਿੱਛੇ ਹੈਗੀ ਸੀ ਜੀ, ਇੱਥੇ ਕਰਕੇ ਬਹੁਤ ਵੱਡੀ ਸੀ, ਹੁਣ ਮਤਲਬ ਤਕਰੀਬਨ ਤਕਰੀਬਨ ਨਾਲ ਹੀ ਮਿਲ ਗਈ ਹੈ।
ਨਾਲ ਮਾਸ ਦੇ ਨਾਲ ਮਾਸ ਮਿਲ ਗਿਆ, ਪਹਿਲਾਂ ਦਿਖਦੀ ਸੀਗੀ।
ਹਾਂ ਦਸ, ਹਾਂ ਹੁਣ ਦਸ ਪਰਸੈਂਟ ਰਹਿ ਗਈ ਸਿਰਫ।
ਸੌ ਚੋਂ।
ਹਾਂਜੀ ਹਾਂਜੀ।
ਕੀ ਕਰਿਆ ਤੁਸੀਂ ਉਰੇ ਆ ਕੇ?
ਬਸ ਇੱਥੇ ਆ ਕੇ ਮੈਂ ਜੀ ਆਪਣਾ ਜਿਸ ਤਰ੍ਹਾਂ ਤੁਸੀਂ ਦੱਸਿਆ, ਹਾਂਜੀ, ਦਿਨ ਵਿੱਚ ਚਾਰ ਬੱਟੇ ਛਕਣੇ ਹੈਗੇ ਆ।
ਹਾਂ, ਜਲ ਛਕਿਆ। ਹਾਂ, ਇੱਕ ਹਰੇਕ ਬੰਦੇ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ, ਆਪੇ ਦੱਸਦੇ ਵੀ ਇੱਕ ਦਿਨ 'ਚ।
ਹਾਂਜੀ, ਹਰ ਇੱਕ ਨੂੰ ਚਾਰ ਬਾਟੇ ਛਕਣੇ। ਉਸ ਤੋਂ ਬਾਅਦ ਜਦ ਆਰਾਮ ਆਉਣਾ ਸ਼ੁਰੂ ਹੋ ਗਿਆ, ਫਿਰ ਮੈਂ ਬਾਟੇ ਦੋ ਘਰ ਵੀ ਲੈ ਗਿਆ ਜੀ ਸਰਬਲੋਹ ਦੇ, ਤੇ ਘਰ ਵੀ ਇਸ ਤਰ੍ਹਾਂ ਹੀ ਨੇਮ ਕਰਨਾ, ਜਿਸ ਤਰ੍ਹਾਂ ਪਰਮਾਤਮਾ ਦਾ ਨਾਮ ਲੈ ਕੇ ਆਪਣਾ ਵਿਸ਼ਵਾਸ ਵਾਲੀ ਗੱਲ ਹੈ।
ਹਾਂ, ਠੀਕ ਹੈ। ਹਾਂ ਹਾਂ, ਵੀ ਇਹਨੂੰ ਛਕੋ ਤੇ ਇਹ ਤਾਂ ਛਕਣ ਨਾਲ ਸਾਰੀ ਬਿਮਾਰੀ ਇਲਾਜ ਹੋ ਸਕਦਾ।
ਹਾਂਜੀ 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 ਹਾਂਜੀ, ਇਹ ਬਿਲਕੁਲ ਹੋ ਸਕਦਾ ਹੈ ਜੀ, ਬਹੁਤ ਫਰਕ ਪੈਂਦਾ ਹੈ।
ਤੁਸੀਂ ਦੇਖਿਆ ਬਹੁਤ ਫਰਕ ਪੈਂਦਾ, ਕਿਉਂਕਿ ਇਹ ਤਾਂ ਫਰਕ ਪੈਂਦਾ ਜੀ, ਇਹ ਗੁਰੂ ਗੋਬਿੰਦ ਸਿੰਘ ਦੀ ਸੋਚ ਹੈ। ਦੂਸਰੀ ਗੱਲ ਇਹ ਹੈ ਭਾਈ, ਤੁਸੀਂ ਇਹਨੂੰ ਵਰਤੋ, ਤੁਹਾਡੀ ਚੜ੍ਹਦੀ ਕਲਾ।
ਉਹਨਾਂ ਦੀ ਬਖਸ਼ੀਸ਼ ਹੈਗੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ, ਇਹੀ ਸੋਚ ਕੇ ਬਸ।
ਹਾਂ ਹਾਂ,
ਜਲ ਤਾਂ ਇਸ ਤਰ੍ਹਾਂ ਸਾਰੀ ਦੁਨੀਆ ਪੀ ਰਹੀ ਹੈ, ਲੇਕਿਨ ਲੇਕਿਨ ਵਿਸ਼ਵਾਸ ਵਾਲੀ ਗੱਲ ਹੈ ਨਾ।
ਦੂਰੀ ਪਰ ਠੀਕ ਉਰੇ ਹੁੰਦਾ। ਹਾਂ, ਠੀਕ ਪਰ ਉਰੇ ਹੁੰਦਾ ਬੰਦਾ, ਕਿਉਂਕਿ ਜਲ ਤਾਂ ਕੋਈ ਵੀ ਪਿਲਾ ਦੂਗਾ ਬਾਬਾ, ਨਲਕਿਆਂ ਤੋਂ ਕੱਢ ਦਿੰਦੇ ਆ ਲੋਕੀ, ਕਹਿੰਦੇ ਨੀਮਾਂ 'ਚੋਂ ਪਾਣੀ ਨਿਕਲਦਾ, ਕਿਤੇ ਕਿਤੇ ਟੂਟੀਆਂ 'ਚ ਨਿਕਲਦਾ, ਕਹਿੰਦੇ ਧਰਤੀ 'ਚੋਂ ਨਿਕਲਦਾ ਪਾਣੀ, ਸਾਡਾ ਵੀ ਧਰਤੀ ਦਾ ਹੀ ਨਿਕਲਦਾ, ਪਰ ਗੱਲ ਉਰੇ ਬਣਦੀ ਹੈ ਵੀ ਬੰਦਾ ਠੀਕ ਕਿੱਥੇ ਹੁੰਦਾ, ਧਰਤੀ 'ਚੋਂ ਕਿਵੇਂ ਸਾਡਾ ਵੀ ਬੋਰ ਰਾਹੀਂ ਪਾਣੀ ਆਉਂਦਾ, ਪਰ ਸਾਡਾ ਸਰਬਲੋਹ ਦੇ ਪਤੀਲਿਆਂ 'ਚ ਪਾਣੀ ਪੈਂਦਾ, ਸਰਬਲੋਹ ਦੇ ਵੱਟ 'ਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ। ਹਾਂਜੀ ਹਾਂਜੀ, ਠੀਕ ਇੱਥੇ ਹੁੰਦਾ ਹੈ। ਹਾਂ ਹਾਂ ਹਾਂ, ਸਰਬ
ਅਸੀਂ ਸਭ ਨੂੰ ਕਹਿੰਦੇ ਹਾਂ, ਸਾਡੇ ਕੋਲ ਕੋਈ ਝਾੜਾ ਨਹੀਂ, ਕੋਈ ਤਵੀਤ ਨਹੀਂ, ਕੋਈ ਬਾਬੇ ਦਾ ਪ੍ਰਸ਼ਾਦ ਨਹੀਂ। ਪ੍ਰਸ਼ਾਦ ਕੀ ਹੈ? ਬਾਟਾ।
ਹਾਂਜੀ ਹਾਂਜੀ।
ਦੇਗ ਤੇ ਤੇਗ ਫਤਿਹ। ਕਹਿੰਦੇ ਜਦੋਂ ਦੇਗਾਂ 'ਚ ਖਾਵਾਂਗੇ, ਤੇਗਾਂ ਪਾਵਾਂਗੇ, ਫਿਰ ਫਤਿਹ ਹੋਣੀ। ਦੇਗ ਇਹਨੂੰ ਕਹਿੰਦੇ ਬਾਟੇ ਨੂੰ। ਬਾਟੇ 'ਚ ਖਾਓ, ਚੜ੍ਹਦੀ ਕਲਾ 'ਚ ਰਹੂਗੀ। ਇੱਕ ਬੇਨਤੀ ਹੋਰ ਕਰਦੇ ਹਾਂ ਸੰਗਤ ਨੂੰ, ਕਈ ਸੰਗਤਾਂ ਕਹਿੰਦੀਆਂ ਕਿ ਬਾਬਾ ਜੀ ਅਸੀਂ ਤਿੰਨ ਦਿਨਾਂ 'ਚ ਠੀਕ ਹੋ ਜਾਵਾਂਗੇ। ਤਿੰਨ ਦਿਨਾਂ 'ਚ ਕੋਈ ਠੀਕ ਨਹੀਂ ਹੁੰਦਾ। ਜਿਵੇਂ ਭਾਈ ਸਾਹਿਬ ਨੇ ਦੱਸਿਆ ਸੀ, ਚਾਰ ਤਿੰਨ ਚਾਰ ਦਿਨ ਪੀਤਾ, ਇਹਨਾਂ ਨੂੰ ਫਰਕ ਪਿਆ ਤੇ ਇਹ ਆਪਣੇ ਸਰਬਲੋਹ ਦੇ ਬਾਟੇ ਘਰ ਵਿਸ਼ਵਾਸ ਬਣ ਗਿਆ ਇਹਨਾਂ ਦਾ, ਪੈ ਰਿਹਾ।
ਫਰਕ ਪੈਣ ਨਾਲ ਇਹ ਹੋਇਆ ਨਾ ਜੀ, ਫਿਰ ਵਿਸ਼ਵਾਸ ਹੋਰ ਬਣ ਗਿਆ ਵੀ ਹਾਂ ਫਰਕ ਪੈ ਰਿਹਾ ਹੈ, ਤਾਂ ਡਾ- ਡਾਕਟਰਾਂ ਕੋਲ ਜ਼ਰੂਰ ਜਾਣਾ, ਧੱਕੇ ਖਾਣੇ ਆ, ਪੈਸੇ ਖਰਚਣਾ ਹੈ।
ਧੱਕੇ ਖਾਣੇ ਆ। ਵਾਹ ਜੀ ਵਾਹ ਜੀ ਵਾਹ।
ਜੇ ਇੱਥੇ ਬੈਠੇ ਬਿਠਾਏ ਪਰਮਾਤਮਾ ਦਾ ਨਾਮ ਲੈ ਕੇ ਆਰਾਮ ਆ ਜਾਵੇ, ਫਿਰ ਕੀ ਚਾਹੀਦਾ, ਹੋਰ ਕੀ ਚਾਹੀਦਾ ਜੀ?
ਫਿਰ ਕੀ ਚਾਹੀਦਾ, ਕੀ ਚਾਹੀਦਾ? ਹਾਂ, ਪੰਜ ਸੱਤ ਸੌ ਕੋਈ ਵੱਡੀ ਖੇਡ ਨਹੀਂ ਹੈ।
ਨਾ ਜੀ ਨਾ, ਕੋਈ ਡਾਕਟਰਾਂ ਕੋਲ ਜਾ ਕੇ ਵੀ ਹਜ਼ਾਰਾਂ ਫੂਕ ਦਿੰਦੇ ਆ ਜੀ।
ਅਸੀਂ ਸੱਤ ਸੌ ਰੁਪਏ ਦੇ ਦੋ ਬਾਟੇ ਦਿੰਦੇ ਹਾਂ। ਹਾਂ, ਅਸੀਂ ਇੱਕ ਗੱਲ ਸਰੇਆਮ ਕਹਿ ਦਿੰਦੇ ਹਾਂ ਜੀ ਵੀ ਅਸੀਂ, ਲੋਕੀ ਕਹਿੰਦੇ ਬਾਬਾ ਬਾਟੇ ਵੇਚਦਾ, ਇਹ ਕਰਦੇ ਹਾਂ। ਜੀ ਵੇਚਦੇ ਹਾਂ, ਚਿੱਟਾ ਨਹੀਂ ਵੇਚਦੇ, ਸ਼ਰਾਬਾਂ ਨਹੀਂ ਵੇਚਦੇ, ਸਰਬਲੋਹ ਦਿੰਦੇ ਹਾਂ ਲੋਕਾਂ ਨੂੰ।
ਨਹੀਂ, ਉਹ ਗੱਲ ਨਹੀਂ ਹੈਗੀ।
ਸੱਤ ਸੌ ਦੇ ਦੋ ਬਾਟੇ, ਇੱਕ ਚਮਚਾ ਦਿੰਦੇ ਹਾਂ।
ਬਿਲਕੁਲ। ਹਾਂਜੀ।
ਇਹਦੇ ਵਿੱਚ ਖਾਣ ਨਾਲ ਬੰਦਾ ਹੰਡਰਡ ਪਰਸੈਂਟ ਸਹੀ ਹੁੰਦਾ। ਸੰਗਤ ਨੂੰ ਬੇਨਤੀ ਹੈ ਕਿ ਜਿੰਨੀ ਕੁ ਵੀ ਸੰਗਤ ਤੱਕ ਇਹ ਸੁਨੇਹਾ ਜਾਂਦਾ, ਛੇਵੇਂ ਪਾਤਸ਼ਾਹ ਦੀ ਵੀ ਬਖਸ਼ਿਸ਼ ਇਹਨੂੰ ਵੀ ਕੀ ਭਾਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਸੰਗਤ ਨੂੰ ਅੱਗੇ ਦੱਸੋ ਤੇ ਸੰਗਤ ਦਾ ਭਲਾ।
ਮੇਰਾ ਖਿਆਲ ਹੈ ਛੇਵੇਂ ਪਾਤਸ਼ਾਹੀ ਦੀ ਬਖਸ਼ੀਸ਼ ਹੈ ਨਾ। ਹਾਂਜੀ ਹਾਂਜੀ।
ਸਾਡਾ ਅਗਲਾ ਕੈਂਪ ਜਿਹੜਾ, ਇਹ ਕੈਂਪ ਸਾਡਾ ਤਿੰਨ ਤਰੀਕ ਨੂੰ ਇੱਥੇ ਮਹੇਸ਼ ਨਗਰ ਗੋਬਿੰਦ ਨਗਰ 'ਚ ਸਮਾਪਤ ਹੋਵੇਗਾ। ਫਿਰ ਮਹੇਸ਼ ਨਗਰ 'ਚ ਦੁਬਾਰੇ ਫਿਰ ਸ੍ਰੀ ਗੁਰੂ ਨਾਨਕ ਦਰਬਾਰ ਅੱਠ ਤਰੀਕ ਨੂੰ ਸਾਡਾ ਕੈਂਪ ਸ਼ੁਰੂ ਹੋ ਕੇ ਵੀਹ ਤਰੀਕ ਤੱਕ ਉੱਥੇ ਚੱਲੇਗਾ। ਜਿਨ੍ਹਾਂ ਸੰਗਤਾਂ ਨੂੰ ਆਉਣਾ ਭਾਈ ਆ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।